ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਜਟਾਣਾ ਉੱਚਾ ਵਿਖੇ ਅੱਜ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਤਿੰਨ ਮੋਟਰਸਾਈਕਲ ਸਵਾਰਾਂ ਨੇ ਪਵਿੱਤਰ ਸਿੰਘ ਦੇ ਘਰ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ। ਸਿੱਟੇ ਵਜੋਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਗੋਲੀਆਂ ਨਾਲ ਘਰ ਦਾ ਗੇਟ ਛਲਨੀ ਹੋ ਗਿਆ। ਹਮਲਾਵਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਘਰ ਦੀ ਰਸੋਈ ਤੱਕ ਗੋਲੀਆਂ ਚਲਾਉਂਦੇ ਪਹੁੰਚ ਗਏ। ਪਰਿਵਾਰਕ ਮੈਂਬਰਾਂ ਅਨੁਸਾਰ ਹਮਲਾਵਰ ਜਾਂਦੇ ਹੋਏ ਘਰ ਦੇ ਗੇਟ ਮੂਹਰੇ ਇੱਕ ਮਠਿਆਈ ਦਾ ਡੱਬਾ ਵੀ ਰੱਖ ਗਏ।
ਸਿੰਘ ਜੀ, ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਪਤਾ ਨਹੀਂ ਲੱਗਿਆ। ਅਸੀਂ ਤਾਂ ਮਤਲਬ ਸਵੇਰੇ ਚਾਹ ਚੂਹ ਪੀ ਕੇ ਮੈਂ ਪਾਠ ਕਰਨ ਤੋਂ ਬਾਅਦ ਮਿੰਜੇ ਤੇ ਹੀ ਬੈਠਾ ਸੀ ਤੇ ਗੇਟ ਤੇ ਕਿਸੇ ਨੇ ਆਵਾਜ਼ ਮਾਰੀ ਤਿੰਨ ਵਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਚਲੋ ਮੈਂ ਵੀ ਦੇਖਣ ਦਾ ਹੌਸਲਾ ਨਾ ਕਰਿਆ ਵੀ ਬਾਹਰ ਦੇਖੀਏ ਕੀ ਹੈ। ਤੇ ਚੱਲ ਮੇਰੀ ਭਤੀਜੀ ਇਹ ਧਾਰਾਂ ਚੋ ਕੇ ਆਏ ਸੀ, ਭਰਜਾਈ ਮੇਰੀ, ਇਹ ਚਾਹ ਬਣਾਉਣ ਲੱਗ ਗਏ ਤੇ ਚੱਲ ਮੈਂ ਕਿਹਾ ਇਹ ਦੇਖ ਲੈਣਗੇ। ਮੈਂ ਹਜੇ ਮਨੋ ਮਨੀ ਸੋਚਦਾ ਵੀ ਬਾਹਰ ਹਾਕਾਂ ਮਾਰਦਾ ਵੀ ਇਹ ਦੇਖ ਨਹੀਂ ਰਹੇ। ਉਸ ਤੋਂ ਪੰਜ ਸੱਤ ਮਿੰਟ ਬਾਅਦ ਜਦੇ ਪੰਜ ਛੇ ਫਾਇਰ ਹੋਏ ਨੇ। ਚਲੋ ਮੇਰੀ ਭਤੀਜੀ ਨੇ ਪੰਜ ਕੁ ਮਿੰਟ ਬਾਅਦ ਆ ਕੇ ਦੱਸਿਆ, ਕਹਿੰਦੀ ਬਾਹਰ ਗੋਲੀ ਚੱਲਣ ਦੀ ਆਵਾਜ਼ ਆਈ ਵੀ ਚਾਚਾ ਜੀ ਤੁਸੀਂ ਦੇਖੋ ਉੱਠ ਕੇ ਕੀ ਆ।
ਅੱਛਾ ਜੀ।
ਚਲੋ ਜਦੋਂ ਮੈਂ ਬਾਹਰ ਆ ਕੇ ਧਿਆਨ ਮਾਰਿਆ ਤਾਂ ਦੇਖਣਾ ਸਾਡੇ ਗੇਟ ਦੇ ਵਿੱਚ ਹੀ ਪੰਜ ਫਾਇਰ ਨਿਕਲੇ ਹੋਏ ਨੇ।
ਹਾਂਜੀ।
ਤੇ ਇੱਕ ਖੋਲ ਉੱਥੇ ਇੱਕ ਨੇ ਮਤਲਬ ਸਾਲਮ ਪਿਆ ਸੀ, ਉਹ ਚੱਲਿਆ ਨਹੀਂ ਹੈਗਾ।
ਅੱਛਾ ਜੀ।
ਹਾਂ।
ਕਿੰਨੀਆਂ ਗੋਲੀਆਂ ਚੱਲੀਆਂ ਲਗਭਗ?
ਲਗਭਗ ਪੰਜ ਤੋਂ ਛੇ ਗੋਲੀਆਂ ਚੱਲੀਆਂ ਨੇ ਜੀ।
ਅੱਛਾ, ਕੋਈ ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅਚਾਨਕ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਬਚ ਕੇ ਮੈਂ ਬਾਹਰ ਨਹੀਂ ਨਿਕਲਿਆ। ਜੇ ਮੈਂ ਬਾਹਰ ਨਿਕਲਿਆ ਹੁੰਦਾ ਤਾਂ ਹੋ ਸਕਦਾ ਵੀ ਸ਼ਾਇਦ ਕੋਈ ਗੋਲੀ ਮੇਰੇ ਵੀ ਲੱਗਦੀ।
ਅੱਛਾ, ਕਿਸੇ ਨਾਲ ਕੋਈ ਦੁਸ਼ਮਣੀ ਕੋਈ?
ਬਿਲਕੁਲ ਕੋਈ ਵੀ ਇਹੀ ਜੀ ਗੱਲ ਹੈ ਨਹੀਂ ਸਾਡੀ ਤਾਂ। ਮਤਲਬ ਪਿੰਡ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਅਸੀਂ ਕਿਸੇ ਨਾਲ ਕੋਈ ਵੱਧ ਘੱਟ ਗੱਲ ਬਿਲਕੁਲ ਹੀ ਨਹੀਂ ਹੈਗੀ।
ਅੱਛਾ।
ਹਾਂ, ਖੇਤ ਤੋਂ ਘਰ, ਘਰ ਤੋਂ ਖੇਤ, ਆਪਣਾ ਇਹ ਇਹੋ ਜਿਹਾ ਵਿਹਾਰ ਬਣਾਇਆ ਹੋਇਆ।
ਹਾਂ।
ਬਿਲਕੁਲ।
ਫੋਨ ਕਰਨ ਤੋਂ ਬਾਅਦ ਤੁਰੰਤ ਪੁਲਿਸ ਪਹੁੰਚੀ ਆ?
ਤੁਰੰਤ ਪੁਲਿਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਆ ਗਈ।
ਜੀ।
ਹਾਂ।
ਹੂੰ। ਤੇ ਕੋਈ ਕਿਸੇ ਤੇ ਸ਼ੱਕ ਲੱਗਦੀ ਹੈ ਤੁਹਾਨੂੰ?
ਸ਼ੱਕ ਤਾਂ ਇਸ ਟਾਈਮ ਤਾਂ ਜੀ ਕਿਤੇ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ।
ਅੱਛਾ।
ਹਾਂ ਜੀ, ਹਾਂ।
ਬੜੇ ਪ੍ਰੀਲਿਮਿਨਰੀ ਹਜੇ ਫੇਜ਼ ਹੈ, ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ, ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਅ, ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਚ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ ਉਹ ਅਸੀਂ ਇਕੱਠਾ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ।
ਕਿੰਨੇ ਕੁ ਦਿਨਾਂ 'ਚ ਮੁਕੰਮਲ ਜਾਂਚ ਆ ਜਿਹੜੀ ਸਾਹਮਣੇ ਆਊਗੀ?
ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜ- ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ, ਅਸੀਂ ਕਾਰਵਾਈ ਕਰਾਂਗੇ।
ਕਿੰਨੇ ਰਾਉਂਡ ਫਾਇਰ ਹੋਏ ਨੇ ਜੀ?
ਟੋਟਲ ਪੰਜ ਰਾਉਂਡ ਫਾਇਰ ਹੋਏ ਹੈ ਔਰ ਜਿਨ ਇੱਕ ਜਿੰਦਾ ਕਾਰਤੂਸ ਹੈ ਉਹਦੇ- ਉਹਦੇ ਚ।
ਤੇ
Right, thank you.
Property बेचने और खरीदने के लिए संपर्क करें फेयर डील प्रॉपर्टीज।